ਅਸੰਖ ਮੂਰਖ ਅੰਧ ਘੋਰ। ਅਨੇਕ ਮੂਰਖ ਬੰਦੇ ਹਨ ਤੇ ਅਨੇਕ ਹੀ ਬੇਸਮਝ ਅਤੇ ਅਗਿਆਨੀ ਇਸ ਧਰਤੀ ਤੇ ਵਿਚਰ ਰਹੇ ਹਨ। Countless are the stupid and innumerable are imbecile. ਅਸੰਖ ਚੋਰ ਹਰਾਮਖੋਰ। ਅਣਗਿਣਤ ਹੀ ਚੋਰ ਹਨ ਜੋ ਪਰਾਇਆ ਮਾਲ ਚੋਰੀ ਕਰਕੇ ਵਰਤ ਰਹੇ ਹਨ ਅਤੇ ਅਨੇਕ ਹੀ ਬੇਈਮਾਨੀ ਦਾ ਖੱਟਿਆ ਖਾਣ ਵਾਲੇ ਇਸ ਸ੍ਰਿਸ਼ਟੀ ਵਿੱਚ ਹਨ। Innumerable are the thieves who live by fraud and unfair means. ਅਸੰਖ ਅਮਰ ਕਰ ਜਾਹੇ ਜੋਰ। ਅਨੇਕ ਵਿਅਕਤੀ ਜੋ ਜ਼ੁਲਮ ਤੇ ਜ਼ਬਰ ਨਾਲ ਹਕੂਮਤ ਚਲਾ ਜਾਂਦੇ ਹਨ। There are innumerable who after establishing their kingdoms by force leave this world. ਅਸੰਖ ਗਲ ਵੱਢ ਹੱਤਿਆ ਕਮਾਹੇ। ਬੇਸ਼ੁਮਾਰ ਹੀ ਕਾਤਲ ਅਤੇ ਗਲ ਵੱਢਣ ਵਾਲੇ ਹਨ ਜੋ ਆਏ ਦਿਨ ਨਿਰਦੋਸ਼ਾਂ ਤੇ ਬੇਕਸੂਰਾਂ ਨੂੰ ਮਾਰਦੇ ਰਹਿੰਦੇ ਹਨ। Countless are the cutthroats who assassinate the faultless and innocent people. ਅਸੰਖ ਪਾਪੀ ਪਾਪ ਕਰ ਜਾਹੇ। ਅਨੇਕਾਂ ਹੀ ਪਾਪੀ ਹਨ ਜੋ ਅਣਗਿਣਤ ਪਾਪ ਕਰੀ ਜਾਂਦੇ ਹਨ। Innumerable are the sinners leaving behind a trail of crime and yet go unpunished. ਅਸੰਖ ਕੂੜਿਆਰ ਕੂੜੇ ਫਿਰਾਹੇ। ਬੇਸ਼ੁਮਾਰ ਝੂਠੇ ਆਦਮੀ ਠੱਗੀਆਂ ਧੋਖੇ ਕਰਨ ਵਿੱਚ ਉਲਝੇ ਫਿਰਦੇ ਹਨ। Countless are the liars who wander in treachery, revolving round their own falsehood and duplicity. ਅਸੰਖ ਮਲੇਛ ਮਲ ਭਖ ਖਾਹੇ। ਅਣਗਿਣਤ ਨੀਚ ਬਿਰਤੀ ਵਾਲੇ ਲੋਕ ਗੰਦਾ ਆਹਾਰ ਤੇ ਵਿਹਾਰ ਕਰਦੇ ਹਨ। There is no dearth of impure minds who live on filth and garbage. ਅਸੰਖ ਨਿੰਦਕ ਸਿਰ ਕਰਹਿ ਭਾਰ। ਬੇਸ਼ੁਮਾਰ ਆਦਮੀ ਨਿੰਦਾ ਕਰ ਕਰਕੇ ਆਪਣੇ ਸਿਰ ਤੇ ਪਾਪਾਂ ਦਾ ਭਾਰ ਚੁੱਕਦੇ ਰਹਿੰਦੇ ਹਨ। Innumerable are the slanderers who are always taking on their heads the load of others' evil and derogation. Nanak ਨੀਚ ਕਹੈ ਵਿਚਾਰ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੀ ਨਿਮਰਤਾ ਸਹਿਤ ਕਹਿੰਦੇ ਹਨ ਕਿ ਮੈਂ ਨੀਚ ਇਹ ਵਿਚਾਰ ਕਰ ਰਿਹਾ ਹਾਂ। What power and intellect the sinner Nanak has to depict this creation. ਵਾਰਿਆ ਨਾ ਜਾਵਾ ਏਕ ਵਾਰ। ਹੇ ਪ੍ਰਭੂ ਅਕਾਲ ਮੂਰਤ, ਮੇਰੀ ਹਸਤੀ ਕੀ ਹੈ? ਮੈਂ ਤਾਂ ਇੱਕ ਵਾਰ ਵੀ ਤੈਥੋਂ ਸਦਕੇ ਨਹੀਂ ਹੋ ਸਕਦਾ। What am I, a useless one, not fit even once to be made a sacrifice to you.
ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਅਕਾਲ ਪੁਰਖ, ਜੋ ਕੰਮ ਤੁਹਾਨੂੰ ਮਨਜ਼ੂਰ ਅਤੇ ਪਸੰਦ ਹੈ, ਉਹੀ ਕੰਮ ਉੱਤਮ ਅਤੇ ਚੰਗਾ ਹੈ। Whatever be your wish or liking, that is best. ਤੂੰ ਸਦਾ ਸਲਾਮਤ ਨਿਰੰਕਾਰ। ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੂੰ ਆਕਾਰ ਰਹਿਤ ਸਦਾ ਕਾਇਮ ਰਹਿਣ ਵਾਲਾ ਹੈ। ਤੇਰੇ ਵਿੱਚ ਕੋਈ ਤਬਦੀਲੀ, ਬਦਲਾਅ ਨਹੀਂ ਹੈ। O Lord, you are a formless one, ever perfect and immutable. ਅਸੰਖ ਨਾਵ ਅਸੰਖ ਥਾਵ। ਤੇਰੇ ਨਾਮ ਬੇਅੰਤ ਹਨ ਅਤੇ ਤੇਰੀਆਂ ਥਾਵਾਂ ਵੀ ਬੇਅੰਤ ਹਨ। Countless are thy names and abodes. ਅਗੰਮ ਅਗੰਮ ਅਸੰਖ ਲੋਅ। ਮਨੁੱਖ ਦੀ ਪਹੁੰਚ ਤੋਂ ਪਰੇ ਹੋਰ ਪਰੇ ਅਣਗਿਣਤ ਤੇਰੇ ਦੋਸ਼ ਹਨ। The realm is beyond description. It is beyond man's reach. ਅਸੰਖ ਕਹੈ ਸਿਰ ਭਾਰ ਹੋਏ। ਬੇਗਿਣਤ ਕਹਿਣ ਨਾਲ ਵੀ ਸਿਰ ਤੇ ਭਾਰ ਹੈ। ਇਸ ਵਿੱਚ ਥੋੜਾ ਕਰਕੇ ਦੱਸਣ ਦਾ ਦੋਸ਼ ਹੈ। ਇਹਨਾਂ ਦੀ ਤਾਂ ਗਿਣਤੀ ਹੀ ਕੋਈ ਨਹੀਂ। Telling them as countless and innumerable is not proper. We cannot comprehend his infinity and expanse. ਅੱਖਰੀ ਨਾਮ ਅੱਖਰੀ ਸਾਲਾਹ। ਅੱਖਰਾਂ ਨਾਲ ਹੀ ਉਸ ਦਾ ਨਾਮ ਲਿਆ ਜਾਂਦਾ ਹੈ ਤੇ ਸ਼ਬਦਾਂ ਰਾਹੀਂ ਉਸ ਦੀ ਵਡਿਆਈ ਕੀਤੀ ਜਾਂਦੀ ਹੈ। We utter God's name and praises through words. ਅੱਖਰੀ ਗਿਆਨ ਗੀਤ ਗੁਣ ਗਾਹ। ਅੱਖਰਾਂ ਨਾਲ ਹੀ ਵਾਹਿਗੁਰੂ ਦੇ ਗਿਆਨ ਅਤੇ ਗੁਣਾਂ ਦੇ ਗੀਤ ਗਾਏ ਜਾਂਦੇ ਹਨ। We sing knowledge and virtues of God through words. ਅੱਖਰੀ ਲਿਖਣ ਬੋਲਣ ਬਾਣ। ਅੱਖਰਾਂ ਦੁਆਰਾ ਹੀ ਬਾਣੀ ਲਿਖੀ ਅਤੇ ਬੋਲੀ ਜਾਂਦੀ ਹੈ। By words, God's names are uttered and recorded. ਅੱਖਰਾਂ ਸਿਰ ਸੰਜੋਗ ਵਖਾਣ। ਅੱਖਰਾਂ ਰਾਹੀਂ ਮੱਥੇ ਤੇ ਲਿਖੇ ਲੇਖਾਂ ਬਾਰੇ ਸਪਸ਼ਟ ਕੀਤਾ ਜਾਂਦਾ ਹੈ। The destiny written on one's forehead is described through words. ਜਿਨ ਇਹ ਲਿਖੇ ਤਿਸ ਸਿਰ ਨਾਹੇ। ਜਿਸ ਪ੍ਰਭੂ ਨੇ ਇਹ ਕਿਸਮਤ ਦੇ ਅੱਖਰ ਲਿਖੇ ਹਨ, ਉਸ ਦੇ ਸਿਰ ਤੇ ਅੱਖਰ ਨਹੀਂ ਹਨ, ਭਾਵ ਉਹ ਆਜ਼ਾਦ ਹੈ। ਉਸ ਦੇ ਸਿਰ ਤੇ ਕੋਈ ਲੇਖ ਨਹੀਂ ਲਿਖੇ ਜਾਂਦੇ ਹਨ। God, who writes destinies of mortals, bears no such letters on his forehead.
ਜਿਵ ਫੁਰਮਾਏ ਤਿਵ ਤਿਵ ਪਾਹੇ। ਜਿਸ ਤਰ੍ਹਾਂ ਦਾ ਵਾਹਿਗੁਰੂ ਦਾ ਹੁਕਮ ਅੱਖਰਾਂ ਦੁਆਰਾ ਸਾਡੇ ਬਾਰੇ ਲਿਖਿਆ ਹੋਇਆ ਹੁੰਦਾ ਹੈ, ਉਸੇ ਤਰ੍ਹਾਂ ਹੀ ਸਾਨੂੰ ਪ੍ਰਾਪਤ ਹੁੰਦਾ ਹੈ। We get in our fortune just as he writes in our ordainment by means of words. ਜੇਤਾ ਕੀਤਾ ਤੇਤਾ ਨਾਉ। ਜਿੰਨੀ ਰਚਨਾ ਉਸਨੇ ਪੈਦਾ ਕੀਤੀ ਹੈ, ਸਭ ਪ੍ਰਭੂ ਦਾ ਨਾਮ ਹੈ। He has created nothing but manifestation of his name and spirit. ਵਿਣ ਨਾਵੈ ਨਾਹੀ ਕੋ ਥਾਉ। ਹਰ ਥਾਂ ਉਸ ਦਾ ਨਾਮ ਹੈ, ਨਾਮ ਤੋਂ ਬਿਨਾਂ ਕੋਈ ਥਾਂ ਨਹੀਂ ਹੈ। God's name is present everywhere. There is no place without his name. ਕੁਦਰਤ ਕਵਣ ਕਹਾ ਵਿਚਾਰ। ਮੇਰੇ ਵਿੱਚ ਕੀ ਤਾਕਤ ਹੈ ਕਿ ਮੈਂ ਵਾਹਿਗੁਰੂ ਦੀ ਕੁਦਰਤ ਬਾਰੇ ਵਿਚਾਰ ਕਰ ਸਕਾਂ? ਮੇਰੀ ਤਾਂ ਕੋਈ ਹੈਸੀਅਤ ਹੀ ਨਹੀਂ। I have no power and intellect to explain your creation and praise, O Lord Almighty. ਵਾਰਿਆ ਨਾ ਜਾਵਾ ਏਕ ਵਾਰ। ਹੇ ਪ੍ਰਭੂ, ਮੇਰੀ ਹਸਤੀ ਕੀ ਹੈ? ਮੈਂ ਤਾਂ ਇੱਕ ਵਾਰ ਵੀ ਤੈਥੋਂ ਸਦਕੇ ਕੁਰਬਾਨ ਨਹੀਂ ਹੋ ਸਕਦਾ। I am unworthy, useless one, not fit even once to accomplish any sacrifice to him. ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਵਾਹਿਗੁਰੂ ਜੀ, ਜੋ ਕੰਮ ਤੁਹਾਨੂੰ ਮਨਜ਼ੂਰ ਅਤੇ ਪਸੰਦ ਹੈ, ਉਹੀ ਚੰਗਾ ਤੇ ਉੱਤਮ ਹੈ। Whatever pleases you, that is the best. ਤੂੰ ਸਦਾ ਸਲਾਮਤ ਨਿਰੰਕਾਰ। ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੂੰ ਆਕਾਰ ਰਹਿਤ ਹੈ ਤੇ ਸਦਾ ਕਾਇਮ ਰਹਿਣ ਵਾਲਾ ਹੈ। ਤੇਰੇ ਵਿੱਚ ਕੋਈ ਤਬਦੀਲੀ ਜਾਂ ਬਦਲਾਅ ਨਹੀਂ ਹੈ। O Lord, you are a formless one, ever perfect and immutable. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।